ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਪੈਸਾ ਕਮਾਉਣਾ ਹੈ ਤਾਂ ਇਹ ਸੱਤ ਰਾਜ਼ ਕਦੇ ਵੀ ਕਿਸੇ ਨੂੰ ਨਾ ਦੱਸੋ। ਅੱਜ ਅਸੀਂ ਤੁਹਾਡੇ ਨਾਲ ਕੁਝ ਅਜਿਹੇ ਰਾਜ਼ ਸਾਂਝੇ ਕਰਨ ਜਾ ਰਹੇ ਹਾਂ ਜੋ ਸਿਰਫ ਤੁਹਾਡੇ ਦਿਲ ਵਿੱਚ ਹੀ ਰਹਿਣੇ ਚਾਹੀਦੇ ਹਨ। ਇਹ ਰਾਜ਼ ਨਾ ਸਿਰਫ ਤੁਹਾਡੀਆਂ ਵਿੱਤੀ ਸਫਲਤਾਵਾਂ ਨੂੰ ਵਧਾਉਣਗੇ, ਸਗੋਂ ਤੁਹਾਡੀ ਜ਼ਿੰਦਗੀ ਨੂੰ ਵੀ ਸੁਰੱਖਿਅਤ ਅਤੇ ਸਥਿਰ ਬਣਾਉਣਗੇ। ਪਰ ਯਾਦ ਰੱਖੋ, ਇਹ ਰਾਜ਼ ਤੁਹਾਡੇ ਤੱਕ ਸੀਮਤ ਰਹਿਣ, ਕਿਉਂਕਿ ਜੇ ਇਹ ਗੱਲਾਂ ਦੂਜਿਆਂ ਨੂੰ ਪਤਾ ਲੱਗ ਗਈਆਂ ਤਾਂ ਤੁਹਾਡੀ ਸਫਲਤਾ ਦੇ ਰਾਹ ਵਿੱਚ ਅੜਚਣਾਂ ਆ ਸਕਦੀਆਂ ਹਨ। ਅਸੀਂ ਇੱਕ ਅਜਿਹੀ ਕਹਾਣੀ ਨਾਲ ਸ਼ੁਰੂਆਤ ਕਰਦੇ ਹਾਂ ਜੋ ਸਾਨੂੰ ਸਮਝਾਏਗੀ ਕਿ ਇਹ ਰਾਜ਼ ਕਿਉਂ ਸੰਭਾਲ ਕੇ ਰੱਖਣੇ ਜ਼ਰੂਰੀ ਹਨ। ਇਹ ਕਹਾਣੀ ਹੈ ਇੱਕ ਜਵਾਨ ਮੁੰਡੇ ਸੁਖਵਿੰਦਰ ਦੀ, ਜੋ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਸੁਖਵਿੰਦਰ ਦੇ ਪਿਤਾ ਜੀ ਨੇ ਉਸ ਨੂੰ ਇੱਕ ਦਿਨ ਸੱਤ ਅਜਿਹੀਆਂ ਗੱਲਾਂ ਦੱਸੀਆਂ ਜੋ ਉਸ ਦੀ ਜ਼ਿੰਦਗੀ ਨੂੰ ਬਦਲ ਸਕਦੀਆਂ ਸਨ, ਪਰ ਉਹਨਾਂ ਨੇ ਸਖਤ ਹੁਕਮ ਦਿੱਤਾ ਸੀ, ਇਹ ਗੱਲਾਂ ਕਿਸੇ ਨੂੰ ਨਾ ਦੱਸੀਂ, ਨਹੀਂ ਤਾਂ ਤੇਰੀ ਸਫਲਤਾ ਦੀ ਚਾਬੀ ਕਿਸੇ ਹੋਰ ਦੇ ਹੱਥ ਚਲੀ ਜਾਵੇਗੀ। ਸੁਖਵਿੰਦਰ ਨੇ ਉਸ ਸਮੇਂ ਇਸ ਗੱਲ ਨੂੰ ਹਲਕੇ ਵਿੱਚ ਲੈ ਲਿਆ, ਪਰ ਜਿਵੇਂ-ਜਿਵੇਂ ਉਸ ਦੀ ਜ਼ਿੰਦਗੀ ਅੱਗੇ ਵਧੀ, ਉਸ ਨੂੰ ਅਹਿਸਾਸ ਹੋਇਆ ਕਿ ਇਹ ਰਾਜ਼ ਸੱਚਮੁੱਚ ਉਸ ਦੀ ਸਫਲਤਾ ਦਾ ਅਸਲੀ ਆਧਾਰ ਸਨ। ਤਾਂ ਆਓ ਅਸੀਂ ਇੱਕ-ਇੱਕ ਕਰਕੇ ਇਹ ਸੱਤ ਰਾਜ਼ ਜਾਣੀਏ ਜੋ ਸੁਖਵਿੰਦਰ ਨੂੰ ਸਿਖਾਏ ਗਏ ਸਨ ਅਤੇ ਜੋ ਤੁਹਾਡੀ ਜ਼ਿੰਦਗੀ ਵਿੱਚ ਵੀ ਕਮਾਲ ਕਰ ਸਕਦੇ ਹਨ।
ਪਹਿਲਾ ਰਾਜ਼ ਸੀ, ਆਪਣੇ ਵਿੱਤੀ ਟੀਚਿਆਂ ਨੂੰ ਕਦੇ ਵੀ ਜਨਤਕ ਨਾ ਕਰੋ। ਸੁਖਵਿੰਦਰ ਦੇ ਪਿਤਾ ਜੀ ਨੇ ਉਸ ਨੂੰ ਸਮਝਾਇਆ ਸੀ ਕਿ ਜਦੋਂ ਤੁਸੀਂ ਆਪਣੇ ਪੈਸੇ ਨਾਲ ਜੁੜੇ ਸੁਪਨਿਆਂ ਜਾਂ ਯੋਜਨਾਵਾਂ ਬਾਰੇ ਸਭ ਨੂੰ ਦੱਸਦੇ ਹੋ, ਤਾਂ ਤੁਹਾਡੀ ਊਰਜਾ ਅਤੇ ਫੋਕਸ ਘਟ ਜਾਂਦਾ ਹੈ। ਸੁਖਵਿੰਦਰ ਨੇ ਇੱਕ ਵਾਰ ਆਪਣੇ ਪਿੰਡ ਵਿੱਚ ਸਭ ਨੂੰ ਦੱਸ ਦਿੱਤਾ ਸੀ ਕਿ ਉਹ ਇੱਕ ਵੱਡੀ ਦੁਕਾਨ ਖੋਲ੍ਹਣ ਜਾ ਰਿਹਾ ਹੈ। ਇਸ ਗੱਲ ਨੂੰ ਸੁਣ ਕੇ ਕੁਝ ਲੋਕਾਂ ਨੇ ਉਸ ਦੀ ਹੌਸਲਾ ਅਫਜ਼ਾਈ ਕੀਤੀ, ਪਰ ਕਈਆਂ ਨੇ ਉਸ ਦੀਆਂ ਯੋਜਨਾਵਾਂ ਵਿੱਚ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕੰਮ ਨਹੀਂ ਚੱਲੇਗਾ, ਤੈਨੂੰ ਕੀ ਪਤਾ ਵਪਾਰ ਦਾ? ਅਜਿਹੀਆਂ ਗੱਲਾਂ ਨੇ ਸੁਖਵਿੰਦਰ ਦੇ ਮਨ ਵਿੱਚ ਸ਼ੱਕ ਪੈਦਾ ਕਰ ਦਿੱਤਾ। ਉਸ ਦੀਆਂ ਯੋਜਨਾਵਾਂ ਨੂੰ ਸੁਣ ਕੇ ਇੱਕ ਸਾਥੀ ਨੇ ਤਾਂ ਉਸ ਦੇ ਆਈਡੀਆ ਨੂੰ ਚੁਰਾ ਕੇ ਖੁਦ ਦੀ ਦੁਕਾਨ ਖੋਲ੍ਹ ਲਈ। ਇਸ ਤਜਰਬੇ ਨੇ ਸੁਖਵਿੰਦਰ ਨੂੰ ਸਿਖਾਇਆ ਕਿ ਆਪਣੇ ਵਿੱਤੀ ਟੀਚੇ ਅਤੇ ਯੋਜਨਾਵਾਂ ਨੂੰ ਸਿਰਫ ਉਹਨਾਂ ਲੋਕਾਂ ਨਾਲ ਸਾਂਝਾ ਕਰੋ ਜਿਨ੍ਹਾਂ ਤੇ ਪੂਰਾ ਭਰੋਸਾ ਹੋਵੇ। ਜੇ ਤੁਸੀਂ ਵੀ ਆਪਣੇ ਸੁਪਨਿਆਂ ਨੂੰ ਸਫਲ ਕਰਨਾ ਚਾਹੁੰਦੇ ਹੋ, ਤਾਂ ਇਸ ਰਾਜ਼ ਨੂੰ ਅਪਣਾਓ। ਆਪਣੇ ਟੀਚਿਆਂ ਨੂੰ ਚੁੱਪਚਾਪ ਪੂਰਾ ਕਰੋ ਅਤੇ ਨਤੀਜਿਆਂ ਨੂੰ ਸਭ ਦੇ ਸਾਹਮਣੇ ਆਉਣ ਦਿਓ। ਇਸ ਨਾਲ ਨਾ ਸਿਰਫ ਤੁਹਾਡੀ ਸਫਲਤਾ ਦੀ ਸੰਭਾਵਨਾ ਵਧੇਗੀ, ਸਗੋਂ ਤੁਸੀਂ ਨਕਾਰਾਤਮਕ ਟਿੱਪਣੀਆਂ ਅਤੇ ਈਰਖਾ ਤੋਂ ਵੀ ਬਚ ਸਕੋਗੇ।
ਦੂਜਾ ਰਾਜ਼ ਸੀ, ਆਪਣੀ ਕਮਾਈ ਦਾ ਸੋਰਸ ਕਦੇ ਵੀ ਪੂਰੀ ਤਰ੍ਹਾਂ ਜਨਤਕ ਨਾ ਕਰੋ। ਸੁਖਵਿੰਦਰ ਨੇ ਇੱਕ ਵਾਰ ਆਪਣੇ ਦੋਸਤਾਂ ਨੂੰ ਦੱਸ ਦਿੱਤਾ ਸੀ ਕਿ ਉਹ ਆਪਣੀ ਜ਼ਮੀਨ ਵੇਚ ਕੇ ਵਪਾਰ ਸ਼ੁਰੂ ਕਰਨ ਜਾ ਰਿਹਾ ਹੈ। ਇਹ ਸੁਣ ਕੇ ਉਸ ਦੇ ਕੁਝ ਨਜ਼ਦੀਕੀ ਲੋਕਾਂ ਨੇ ਉਸ ਨੂੰ ਗਲਤ ਸਲਾਹ ਦੇਣੀ ਸ਼ੁਰੂ ਕਰ ਦਿੱਤੀ। ਕਿਸੇ ਨੇ ਕਿਹਾ, ਜ਼ਮੀਨ ਨਾ ਵੇਚ, ਇਹ ਤੇਰੀ ਸਭ ਤੋਂ ਵੱਡੀ ਪੂੰਜੀ ਹੈ। ਕਿਸੇ ਨੇ ਕਿਹਾ, ਇਹ ਪੈਸੇ ਨਾਲ ਕੋਈ ਹੋਰ ਕੰਮ ਕਰ। ਇਹਨਾਂ ਗੱਲਾਂ ਨੇ ਸੁਖਵਿੰਦਰ ਨੂੰ ਉਲਝਣ ਵਿੱਚ ਪਾ ਦਿੱਤਾ। ਅਸਲ ਵਿੱਚ ਜਦੋਂ ਲੋਕਾਂ ਨੂੰ ਤੁਹਾਡੀ ਕਮਾਈ ਦੇ ਸੋਰਸ ਬਾਰੇ ਪਤਾ ਹੁੰਦਾ ਹੈ, ਤਾਂ ਉਹ ਤੁਹਾਡੇ ਤੇ ਆਪਣੇ ਵਿਚਾਰ ਥੋਪਣ ਦੀ ਕੋਸ਼ਿਸ਼ ਕਰਦੇ ਹਨ। ਕਈ ਵਾਰ ਈਰਖਾ ਜਾਂ ਮੁਕਾਬਲੇ ਦੀ ਭਾਵਨਾ ਕਾਰਨ ਉਹ ਤੁਹਾਨੂੰ ਗਲਤ ਸਲਾਹ ਵੀ ਦੇ ਸਕਦੇ ਹਨ। ਸੁਖਵਿੰਦਰ ਨੇ ਇਸ ਤਜਰਬੇ ਤੋਂ ਸਿੱਖਿਆ ਕਿ ਆਪਣੀ ਕਮਾਈ ਦੇ ਸੋਰਸ ਨੂੰ ਸੀਮਤ ਲੋਕਾਂ ਤੱਕ ਹੀ ਸਾਂਝਾ ਕਰਨਾ ਚਾਹੀਦਾ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀਆਂ ਵਿੱਤੀ ਯੋਜਨਾਵਾਂ ਸੁਰੱਖਿਅਤ ਰਹਿਣ, ਤਾਂ ਇਸ ਰਾਜ਼ ਨੂੰ ਅਪਣਾਓ। ਆਪਣੀ ਕਮਾਈ ਦੇ ਸੋਰਸ ਨੂੰ ਗੁਪਤ ਰੱਖਣ ਨਾਲ ਤੁਸੀਂ ਨਾ ਸਿਰਫ ਗਲਤ ਸਲਾਹ ਤੋਂ ਬਚ ਸਕਦੇ ਹੋ, ਸਗੋਂ ਆਪਣੇ ਫੈਸਲਿਆਂ ਤੇ ਪੂਰਾ ਕੰਟਰੋਲ ਵੀ ਰੱਖ ਸਕਦੇ ਹੋ।
ਤੀਜਾ ਰਾਜ਼ ਸੀ, ਆਪਣੀਆਂ ਵਿੱਤੀ ਮੁਸ਼ਕਲਾਂ ਨੂੰ ਸਭ ਦੇ ਸਾਹਮਣੇ ਨਾ ਲਿਆਓ।
ਸੁਖਵਿੰਦਰ ਨੂੰ ਇੱਕ ਵਾਰ ਵਪਾਰ ਵਿੱਚ ਘਾਟਾ ਹੋਇਆ ਸੀ ਅਤੇ ਉਸਨੇ ਆਪਣੀਆਂ ਮੁਸ਼ਕਲਾਂ ਸਭ ਨੂੰ ਦੱਸ ਦਿੱਤੀਆਂ। ਉਹ ਸੋਚਿਆ ਸੀ ਕਿ ਸ਼ਾਇਦ ਕੋਈ ਉਸ ਦੀ ਮਦਦ ਕਰੇਗਾ, ਪਰ ਹੋਇਆ ਇਸ ਦੇ ਉਲਟ। ਕੁਝ ਲੋਕਾਂ ਨੇ ਉਸ ਦੀ ਮੁਸ਼ਕਲ ਦਾ ਮਜ਼ਾਕ ਉਡਾਇਆ ਅਤੇ ਕੁਝ ਨੇ ਉਸ ਨੂੰ ਹੋਰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਇਸ ਨੇ ਸੁਖਵਿੰਦਰ ਦਾ ਹੌਸਲਾ ਤੋੜ ਦਿੱਤਾ। ਉਸ ਦੇ ਪਿਤਾ ਜੀ ਨੇ ਉਸ ਨੂੰ ਸਮਝਾਇਆ ਕਿ ਜਦੋਂ ਤੁਸੀਂ ਆਪਣੀਆਂ ਮੁਸ਼ਕਲਾਂ ਸਭ ਨੂੰ ਦੱਸਦੇ ਹੋ, ਤਾਂ ਲੋਕ ਤੁਹਾਡੇ ਨਾਲ ਹਮਦਰਦੀ ਦੀ ਬਜਾਏ ਤੁਹਾਨੂੰ ਕਮਜ਼ੋਰ ਸਮਝਣ ਲੱਗ ਜਾਂਦੇ ਹਨ। ਇਸ ਦੀ ਬਜਾਏ ਆਪਣੀਆਂ ਮੁਸ਼ਕਲਾਂ ਨੂੰ ਸਮਝਦਾਰੀ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਸਲਾਹ ਦੀ ਲੋੜ ਹੈ, ਤਾਂ ਸਿਰਫ ਉਸ ਵਿਅਕਤੀ ਨਾਲ ਗੱਲ ਕਰੋ ਜਿਸ ਤੇ ਤੁਸੀਂ ਪੂਰਾ ਭਰੋਸਾ ਕਰਦੇ ਹੋ। ਸੁਖਵਿੰਦਰ ਨੇ ਇਸ ਸਲਾਹ ਨੂੰ ਅਪਣਾਇਆ ਅਤੇ ਆਪਣੀਆਂ ਮੁਸ਼ਕਲਾਂ ਨੂੰ ਚੁੱਪਚਾਪ ਹੱਲ ਕਰਨਾ ਸਿੱਖ ਲਿਆ। ਇਸ ਨਾਲ ਉਸ ਦੀ ਸਫਲਤਾ ਦਾ ਰਾਹ ਸੌਖਾ ਹੋ ਗਿਆ।
ਚੌਥਾ ਰਾਜ਼ ਸੀ, ਆਪਣੇ ਨਿਵੇਸ਼ ਦੀਆਂ ਯੋਜਨਾਵਾਂ ਨੂੰ ਗੁਪਤ ਰੱਖੋ। ਸੁਖਵਿੰਦਰ ਨੇ ਇੱਕ ਵਾਰ ਆਪਣੇ ਇੱਕ ਨਜ਼ਦੀਕੀ ਸਾਥੀ ਨੂੰ ਦੱਸ ਦਿੱਤਾ ਸੀ ਕਿ ਉਹ ਸ਼ੇਅਰ ਮਾਰਕੀਟ ਵਿੱਚ ਨਿਵੇਸ਼ ਕਰਨ ਜਾ ਰਿਹਾ ਹੈ। ਉਸ ਦੇ ਸਾਥੀ ਨੇ ਇਹ ਗੱਲ ਅੱਗੇ ਸਾਂਝੀ ਕਰ ਦਿੱਤੀ ਅਤੇ ਜਲਦੀ ਹੀ ਪਿੰਡ ਵਿੱਚ ਇਹ ਚਰਚਾ ਸ਼ੁਰੂ ਹੋ ਗਈ। ਕੁਝ ਲੋਕਾਂ ਨੇ ਸੁਖਵਿੰਦਰ ਨੂੰ ਗਲਤ ਸਮਝਿਆ ਅਤੇ ਕੁਝ ਨੇ ਉਸ ਦੀਆਂ ਯੋਜਨਾਵਾਂ ਨੂੰ ਨਕਾਰਾਤਮਕ ਨਜ਼ਰ ਨਾਲ ਵੇਖਿਆ। ਇਸ ਕਾਰਨ ਸੁਖਵਿੰਦਰ ਦਾ ਆਤਮ ਵਿਸ਼ਵਾਸ ਡਗਮਗਾਉਣ ਲੱਗਾ। ਉਸ ਦੇ ਪਿਤਾ ਜੀ ਨੇ ਉਸ ਨੂੰ ਸਮਝਾਇਆ ਕਿ ਨਿਵੇਸ਼ ਦੀਆਂ ਯੋਜਨਾਵਾਂ ਨੂੰ ਸਿਰਫ ਉਹਨਾਂ ਲੋਕਾਂ ਨਾਲ ਸਾਂਝਾ ਕਰੋ ਜੋ ਵਿੱਤੀ ਮਾਮਲਿਆਂ ਵਿੱਚ ਮਾਹਿਰ ਹੋਣ। ਜੇ ਤੁਸੀਂ ਸਭ ਨੂੰ ਆਪਣੀਆਂ ਨਿਵੇਸ਼ ਯੋਜਨਾਵਾਂ ਦੱਸੋਗੇ, ਤਾਂ ਤੁਹਾਨੂੰ ਗਲਤ ਸਲਾਹ ਮਿਲ ਸਕਦੀ ਹੈ ਜਾਂ ਤੁਹਾਡੀਆਂ ਯੋਜਨਾਵਾਂ ਦੀ ਨਕਲ ਵੀ ਹੋ ਸਕਦੀ ਹੈ। ਸੁਖਵਿੰਦਰ ਨੇ ਇਸ ਗੱਲ ਨੂੰ ਸਮਝਿਆ ਅਤੇ ਆਪਣੇ ਨਿਵੇਸ਼ ਦੇ ਫੈਸਲੇ ਖੁਦ ਲੈਣੇ ਸ਼ੁਰੂ ਕਰ ਦਿੱਤੇ। ਇਸ ਨਾਲ ਉਸ ਦੀ ਵਿੱਤੀ ਸਥਿਤੀ ਮਜ਼ਬੂਤ ਹੋਈ।
ਪੰਜਵਾਂ ਰਾਜ਼ ਸੀ, ਆਪਣੇ ਵਪਾਰਕ ਸੰਪਰਕਾਂ ਨੂੰ ਸੀਮਤ ਰੱਖੋ। ਸੁਖਵਿੰਦਰ ਨੇ ਆਪਣੇ ਵਪਾਰ ਦੀ ਸ਼ੁਰੂਆਤ ਵਿੱਚ ਸਭ ਨੂੰ ਆਪਣੇ ਸੰਪਰਕਾਂ ਅਤੇ ਸਹਿਯੋਗੀਆਂ ਬਾਰੇ ਦੱਸ ਦਿੱਤਾ ਸੀ। ਇਸ ਕਾਰਨ ਉਸ ਦੇ ਕੁਝ ਸਾਥੀਆਂ ਨੇ ਉਸ ਦੇ ਸੰਪਰਕਾਂ ਨਾਲ ਸਿੱਧਾ ਸੰਪਰਕ ਕਰਕੇ ਆਪਣੇ ਫਾਇਦੇ ਲਈ ਕੰਮ ਸ਼ੁਰੂ ਕਰ ਦਿੱਤਾ। ਸੁਖਵਿੰਦਰ ਨੂੰ ਅਹਿਸਾਸ ਹੋਇਆ ਕਿ ਉਸ ਦੇ ਵਪਾਰਕ ਸੰਪਰਕ ਉਸ ਦੀ ਸਫਲਤਾ ਦੀ ਨੀਂਹ ਸਨ ਅਤੇ ਉਹਨਾਂ ਨੂੰ ਸਾਂਝਾ ਕਰਨ ਨਾਲ ਉਸ ਦਾ ਫਾਇਦਾ ਘਟ ਗਿਆ। ਉਸ ਦੇ ਪਿਤਾ ਜੀ ਨੇ ਸਮਝਾਇਆ ਕਿ ਵਪਾਰਕ ਸੰਪਰਕ ਇੱਕ ਕੀਮਤੀ ਸੰਪਤੀ ਹੁੰਦੇ ਹਨ ਅਤੇ ਇਹਨਾਂ ਨੂੰ ਸਿਰਫ ਉਹਨਾਂ ਨਾਲ ਸਾਂਝਾ ਕਰਨਾ ਚਾਹੀਦਾ ਹੈ ਜੋ ਤੁਹਾਡੇ ਨਾਲ ਇਮਾਨਦਾਰੀ ਨਾਲ ਕੰਮ ਕਰਦੇ ਹਨ। ਸੁਖਵਿੰਦਰ ਨੇ ਇਸ ਸਲਾਹ ਨੂੰ ਅਪਣਾਇਆ ਅਤੇ ਆਪਣੇ ਸੰਪਰਕਾਂ ਨੂੰ ਸੁਰੱਖਿਅਤ ਰੱਖਣਾ ਸਿੱਖ ਲਿਆ। ਇਸ ਨਾਲ ਉਸ ਦਾ ਵਪਾਰ ਵਧੇਰੇ ਸਥਿਰ ਅਤੇ ਲਾਭਕਾਰੀ ਹੋ ਗਿਆ।
ਛੇਵਾਂ ਰਾਜ਼ ਸੀ, ਆਪਣੀ ਸਫਲਤਾ ਦੀ ਰਣਨੀਤੀ ਨੂੰ ਗੁਪਤ ਰੱਖੋ। ਸੁਖਵਿੰਦਰ ਨੇ ਇੱਕ ਵਾਰ ਆਪਣੇ ਵਪਾਰ ਦੀ ਸਫਲਤਾ ਦੀ ਰਣਨੀਤੀ ਇੱਕ ਮੁਕਾਬਲੇਬਾਜ਼ ਨੂੰ ਦੱਸ ਦਿੱਤੀ ਸੀ। ਉਸਨੇ ਸੋਚਿਆ ਸੀ ਕਿ ਇਹ ਸਾਂਝਾ ਕਰਨ ਨਾਲ ਉਸ ਦੀ ਇੱਕ ਸਕਾਰਾਤਮਕ ਛਵੀ ਬਣੇਗੀ, ਪਰ ਉਸ ਦੇ ਮੁਕਾਬਲੇਬਾਜ਼ ਨੇ ਉਸ ਦੀ ਰਣਨੀਤੀ ਦੀ ਨਕਲ ਕਰਕੇ ਉਸ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਕੀਤੀ। ਸੁਖਵਿੰਦਰ ਨੂੰ ਅਹਿਸਾਸ ਹੋਇਆ ਕਿ ਉਸ ਦੀ ਸਫਲਤਾ ਦੀ ਰਣਨੀਤੀ ਉਸ ਦੀ ਸਭ ਤੋਂ ਵੱਡੀ ਤਾਕਤ ਸੀ ਅਤੇ ਇਸ ਨੂੰ ਸਾਂਝਾ ਕਰਨ ਨਾਲ ਉਸ ਦਾ ਮੁਕਾਬਲਾ ਵਧ ਗਿਆ। ਉਸ ਦੇ ਪਿਤਾ ਜੀ ਨੇ ਸਮਝਾਇਆ ਕਿ ਸਫਲਤਾ ਦੀ ਰਣਨੀਤੀ ਨੂੰ ਸਿਰਫ ਉਹਨਾਂ ਨਾਲ ਸਾਂਝਾ ਕਰੋ ਜੋ ਤੁਹਾਡੇ ਸਫ਼ਰ ਦਾ ਹਿੱਸਾ ਹਨ ਅਤੇ ਜਿਨ੍ਹਾਂ ਤੇ ਤੁਸੀਂ ਪੂਰਾ ਭਰੋਸਾ ਕਰਦੇ ਹੋ। ਸੁਖਵਿੰਦਰ ਨੇ ਇਸ ਗੱਲ ਨੂੰ ਅਪਣਾਇਆ ਅਤੇ ਆਪਣੀ ਰਣਨੀਤੀ ਨੂੰ ਸੁਰੱਖਿਅਤ ਰੱਖਣਾ ਸਿੱਖ ਲਿਆ।
ਸੱਤਵਾਂ ਅਤੇ ਅਖੀਰੀ ਰਾਜ਼ ਸੀ, ਆਪਣੇ ਦਿਲ ਦੀ ਗੱਲ ਨੂੰ ਸਮਝੋ ਅਤੇ ਉਸ ਨੂੰ ਅਮਲ ਵਿੱਚ ਲਿਆਓ।
ਸੁਖਵਿੰਦਰ ਨੂੰ ਸ਼ੁਰੂ ਵਿੱਚ ਆਪਣੇ ਅੰਦਰੂਨੀ ਆਵਾਜ਼ ਤੇ ਭਰੋਸਾ ਕਰਨਾ ਮੁਸ਼ਕਿਲ ਲੱਗਦਾ ਸੀ। ਉਹ ਹਰ ਵਾਰ ਦੂਜਿਆਂ ਦੀ ਸਲਾਹ ਮੰਗਦਾ ਸੀ ਅਤੇ ਇਸ ਕਾਰਨ ਉਸ ਦੇ ਫੈਸਲੇ ਅਕਸਰ ਗਲਤ ਹੋ ਜਾਂਦੇ ਸਨ। ਉਸ ਦੇ ਪਿਤਾ ਜੀ ਨੇ ਉਸ ਨੂੰ ਸਮਝਾਇਆ ਕਿ ਤੁਹਾਡਾ ਅੰਦਰੂਨੀ ਆਵਾਜ਼ ਤੁਹਾਡਾ ਸਭ ਤੋਂ ਵੱਡਾ ਸਲਾਹਕਾਰ ਹੁੰਦਾ ਹੈ। ਜੇ ਤੁਸੀਂ ਆਪਣੇ ਦਿਲ ਦੀ ਗੱਲ ਨੂੰ ਸੁਣਦੇ ਹੋ ਅਤੇ ਉਸ ਤੇ ਅਮਲ ਕਰਦੇ ਹੋ, ਤਾਂ ਤੁਸੀਂ ਸਹੀ ਰਾਹ ਤੇ ਚੱਲ ਸਕਦੇ ਹੋ। ਸੁਖਵਿੰਦਰ ਨੇ ਇਸ ਸਲਾਹ ਨੂੰ ਅਪਣਾਇਆ ਅਤੇ ਆਪਣੇ ਅੰਦਰੂਨੀ ਆਵਾਜ਼ ਤੇ ਭਰੋਸਾ ਕਰਨਾ ਸਿੱਖ ਲਿਆ। ਇਸ ਨਾਲ ਉਸ ਦੀ ਜ਼ਿੰਦਗੀ ਵਿੱਚ ਸਫਲਤਾ ਦਾ ਨਵਾਂ ਦੌਰ ਸ਼ੁਰੂ ਹੋਇਆ।
ਸੁਖਵਿੰਦਰ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਫਲਤਾ ਦੇ ਰਾਹ ਤੇ ਚੱਲਣ ਲਈ ਚੁੱਪ ਰਹਿਣਾ ਅਤੇ ਸਮਝਦਾਰੀ ਨਾਲ ਫੈਸਲੇ ਲੈਣਾ ਜ਼ਰੂਰੀ ਹੈ। ਇਹ ਸੱਤ ਰਾਜ਼ ਆਪਣੇ ਵਿੱਤੀ ਟੀਚੇ, ਕਮਾਈ ਦਾ ਸੋਰਸ, ਵਿੱਤੀ ਮੁਸ਼ਕਲਾਂ, ਨਿਵੇਸ਼ ਦੀਆਂ ਯੋਜਨਾਵਾਂ, ਵਪਾਰਕ ਸੰਪਰਕ, ਸਫਲਤਾ ਦੀ ਰਣਨੀਤੀ ਅਤੇ ਅੰਦਰੂਨੀ ਆਵਾਜ਼ ਸਾਡੀ ਜ਼ਿੰਦਗੀ ਦੀ ਨੀਂਹ ਨੂੰ ਮਜ਼ਬੂਤ ਕਰਦੇ ਹਨ। ਜੇ ਅਸੀਂ ਇਹਨਾਂ ਨੂੰ ਸੰਭਾਲ ਕੇ ਰੱਖਦੇ ਹਾਂ, ਤਾਂ ਸਾਡੀ ਸਫਲਤਾ ਦਾ ਰਾਹ ਸੌਖਾ ਅਤੇ ਸੁਰੱਖਿਅਤ ਹੋ ਜਾਂਦਾ ਹੈ। ਇਸ ਕਹਾਣੀ ਦਾ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਪੈਸਾ ਕਮਾਉਣਾ ਸਿਰਫ ਮਿਹਨਤ ਦਾ ਨਤੀਜਾ ਨਹੀਂ, ਸਗੋਂ ਸਮਝਦਾਰੀ ਅਤੇ ਗੁਪਤਤਾ ਦਾ ਸੁਮੇਲ ਹੈ। ਆਪਣੀ ਜ਼ਿੰਦਗੀ ਦੇ ਇਹਨਾਂ ਰਾਜ਼ਾਂ ਨੂੰ ਸੰਭਾਲੋ ਅਤੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।